ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦਾ ਕਸਬਾ ਭਿੱਖੀਵਿੰਡ ਵਿਖੇ ਧਵਨ ਨਰਸਿੰਗ ਹੋਮ ਵਿਖੇ ਇੱਕ ਜੂਨ ਸਵੇਰੇ ਦਸ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਾਇਆ ਜਾ ਰਿਹਾ ਹੈ। ਮੀਡੀਆ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਡਾਕਟਰ ਨੀਰਜ ਕੁਮਾਰ ਨੇ ਦੱਸਿਆ ਕਿ ਸਾਡੇ ਇਸ ਕੈਂਪ ਵਿੱਚ ਹੱਡੀਆਂ ਅਤੇ ਜੋੜਾਂ ਦੀਆਂ ਬਿਮਾਰੀਆਂ, ਦਿਲ ਦੀਆਂ ਬਿਮਾਰੀਆਂ, ਸ਼ੂਗਰ, ਛਾਤੀ ਦੇ ਰੋਗ, ਸਿਰ ਅਤੇ ਰੀੜ੍ਹ ਦੀ ਹੱਡੀ ਦੇ ਰੋਗ, ਜਿਗਰ ਅਤੇ ਪੇਟ ਦੇ ਰੋਗਾਂ ਅਤੇ ਸਰੀਰ ਦੀਆਂ ਹਰ ਬਿਮਾਰੀਆਂ ਦਾ ਚੈੱਕਅਪ ਫ੍ਰੀ ਕੀਤਾ ਜਾਵੇਗਾ। ਅਖੀਰ ਵਿੱਚ ਡਾਕਟਰ ਨੀਰਜ ਕੁਮਾਰ ਨੇ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਇਸ ਕੈਂਪ ਵਿੱਚ ਪਹੁੰਚ ਕੇ ਆਪਣਾ ਇਲਾਜ ਕਰਵਾਉਣ ਅਤੇ ਕੈਂਪ ਦਾ ਹਿੱਸਾ ਬਣਨ। ਵੇਖੋ ਭਿੱਖੀਵਿੰਡ ਤੋਂ ਪੱਤਰਕਾਰ ਗੁਰਪ੍ਰੀਤ ਸਿੰਘ ਗੋਲਾ ਚੋਪੜਾ ਦੀ ਖਾਸ ਰਿਪੋਰਟ। ਤੁਸੀਂ ਵੇਖਦੇ ਰਹੋ ਖਾਲਸਾ ਟੀਵੀ ਚੈਨਲ ਪੰਜਾਬ।
ਹਾਂਜੀ, ਕੀ ਨਾਮ ਦਾ ਡਾਕਟਰ ਸਾਹਿਬ ਤੁਹਾਡਾ?
ਮੇਰਾ ਨਾਮ ਡਾਕਟਰ ਨੀਰਜ ਹੈ। ਅਸੀਂ ਧਵਨ ਹਸਪੀਟਲ ਭਿੱਖੀਵਿੰਡ ਇੱਕ ਕੈਂਪ ਲਗਾਉਣ ਜਾ ਰਹੇ ਹਾਂ, ਅ, ਜਿਹੜਾ ਕਿ ਅਸੀਂ ਇੱਕ ਜੂਨ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਕੈਂਪ ਲਗਾਵਾਂਗੇ। ਇਹਦੇ ਵਿੱਚ ਇੱਕ ਅਸੀਂ ਨਾਲ ਬਲੱਡ ਡੋਨੇਸ਼ਨ ਦਾ ਕੈਂਪ ਵੀ ਲਗਾ ਰਹੇ ਹਾਂ ਔਰ ਦੂਸਰਾ ਅਸੀਂ ਇਸ ਕੈਂਪ ਦੇ ਦੌਰਾਨ ਅ, ਮਰੀਜ਼ਾਂ ਦਾ ਬਲੱਡ ਪ੍ਰੈਸ਼ਰ, ਸ਼ੂਗਰ, ਈ ਸੀ ਜੀ ਜਿਹੜੀ ਹੈ ਅਸੀਂ ਫ੍ਰੀ ਕਰਨੀ ਹੈ। ਔਰ ਜਿਹੜੀ ਡਾਕਟਰੀ ਸਲਾਹ, ਜਿਸ ਤਰ੍ਹਾਂ ਕਿ ਅ, ਲੋਕੀ ਡਾਕਟਰੀ ਸਲਾਹ ਲੈਣ ਤੋਂ ਡਰਦੇ ਆ, ਲੋਕਾਂ ਨੇ ਉਹ ਡਾਕਟਰੀ ਸਲਾਹ ਲੈਣ ਲਈ ਅੰਮ੍ਰਿਤਸਰ ਜਾਣਾ ਪੈਂਦਾ ਹੈ, ਕਈ ਵਾਰ ਕਿਸੇ ਕੋਲ ਖਰਚਾ, ਕਿਰਾਇਆ ਦਾ ਖਰਚਾ ਨਹੀਂ ਹੁੰਦਾ ਜਾਂ ਅਫੋਰਡੇਬਿਲਟੀ ਨਹੀਂ ਹੁੰਦੀ, ਗਰੀਬ ਹੁੰਦੇ ਆ। ਅਸੀਂ ਉਹਨਾਂ ਲਈ ਡਾਕਟਰੀ ਸਲਾਹ ਵੀ ਮੁਫਤ ਕੀਤੀ ਹੈ। ਉਹਦੇ ਵਿੱਚ ਅਸੀਂ ਡਾਕਟਰੀ ਸਲਾਹ ਮੁਫਤ ਦੇਵਾਂਗੇ, ਜਿਹਦੇ ਵਿੱਚ ਸਾਡੇ ਹਾਰਟ ਦੇ ਸਪੈਸ਼ਲਿਸਟ ਡਾਕਟਰ ਹੈਗੇ ਆ, ਡਾਕਟਰ ਵਿਨੋਦ ਕੁਮਾਰ ਨੇ, ਜਿਹੜੇ ਕਿ ਅ, ਬਹੁਤ ਹੀ ਅੱਛੇ ਡਾਕਟਰ ਨੇ। ਅ, ਉਹਨਾਂ ਨੇ ਆ ਕੇ ਹਾਰਟ ਵਾਲੇ ਮਰੀਜ਼ਾਂ ਦਾ ਚੈੱਕਅਪ ਕਰਨਾ ਹੈ। ਹੱਡੀਆਂ ਦੇ ਡਾਕਟਰ ਨੇ ਸਾਡੇ, ਹੱਡੀਆਂ ਦੇ ਡਾਕਟਰ ਆ ਕੇ ਮਰੀਜ਼ਾਂ ਦਾ ਚੈੱਕਅਪ ਕਰਨਗੇ ਔਰ ਮੈਡੀਸਿਨ ਦੇ ਡਾਕਟਰ ਹੈਗੇ ਸਾਡੇ, ਡਾਕਟਰ ਜੀਆ ਹੈਗੇ ਆ, ਉਹ ਮੈਡੀਸਿਨ ਦੇ ਪੇਸ਼ੈਂਟ ਜਿਹੜੇ ਆ ਉਹ ਸਾਰੇ ਚੈੱਕਅਪ ਕਰਨਗੇ।
ਸਰ, ਇੱਕ ਜਿਹੜਾ ਲੈਬ ਟੈਸਟ ਹੋਵੇਗਾ, ਉਹਦੇ ਵਿੱਚ ਪੂਰਾ ਚਾਰਜ ਲੱਗੇਗਾ ਜਾਂ ਕੋਈ ਡਿਸਕਾਊਂਟ ਹੋਏਗਾ?
ਨਹੀਂ, ਜਿਹੜੇ ਲੈਬ ਟੈਸਟ ਹੈਗੇ ਆ, ਦੇਖੋ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ E C G ਔਰ ਬਲੱਡ ਸ਼ੂਗਰ ਜਿਹੜੀ ਹੈ ਅਸੀਂ ਫ੍ਰੀ ਕਰਾਂਗੇ ਔਰ ਬਾਕੀ ਜਿਹੜੇ ਲੈਬ ਦੇ ਬਲੱਡ ਦੇ ਟੈਸਟ ਹੈਗੇ ਆ ਉਹ ਅਸੀਂ ਪੰਜਾਹ ਪਰਸੈਂਟ ਰਿਆਇਤ ਤੇ ਜਿੰਨੀ ਵੀ ਮਰੀਜ਼ ਦੀ ਹੋਰ ਮਦਦ ਹੋ ਸਕੀ ਅਸੀਂ ਹੋਰ ਵੀ ਮਦਦ ਕਰਾਂਗੇ।
ਇਹ ਕਿਹੜਾ ਲੋਕੇਸ਼ਨ ਵਗੈਰਾ ਸਾਰੀ ਤੁਸੀਂ ਬੋਲ ਦਿੱਤੀ ਜਾਵੇ। ਕਿੱਥੇ?
ਇਹ ਸਾਡਾ ਹਸਪੀਟਲ ਧਵਨ ਹਸਪੀਟਲ ਭਿੱਖੀਵਿੰਡ ਹੈਗਾ ਹੈ, ਖਾਲੜਾ ਰੋਡ ਤੇ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਹੈ ਜੀ?
ਦਸ ਵਜੇ ਤੋਂ ਲੈ ਕੇ ਦੁਪਹਿਰੇ ਦੋ ਵਜੇ ਤੱਕ ਅਸੀਂ ਕੈਂਪ ਲਗਾਉਣ ਜਾ ਰਹੇ ਹਾਂ।
ਤੇ ਆਯੁਸ਼ਮਾਨ ਕਾਰਡ ਵਗੈਰਾ ਵੀ ਚੱਲਦਾ ਜੀ?
ਆਯੁਸ਼ਮਾਨ ਕਾਰਡ ਵੀ ਚੱਲਦਾ ਹੈ ਸਾਡੇ ਕੋਲ ਔਰ ਜੋ ਸਾਬਕਾ ਫੌਜੀਆਂ ਵਾਲਾ ਕਾਰਡ ਉਹ ਵੀ ਚੱਲਦਾ ਹੈ। ਆਲਮੋਸਟ ਸਾਡੇ ਕੋਲ ਸਾਰੇ ਜੋ ਪ੍ਰਾਈਵੇਟ ਹੈਲਥ ਇੰਸ਼ੋਰੈਂਸ ਹੈਗੀਆਂ ਉਹ ਵੀ ਸਾਡੇ ਕੋਲ ਚੱਲਦਾ ਹੈ, ਜਿਹਦੇ ਦੌਰਾਨ ਅਸੀਂ ਮਰੀਜ਼ਾਂ ਦਾ ਫ੍ਰੀ ਇਲਾਜ ਕਰਦੇ ਹਾਂ।
ਹੁਣ ਆਪਣੇ ਜਿਹੜੇ ਇਲਾਕਾ ਨੂੰ ਵਾਸੀ ਨੇ ਜਿਹੜੇ, ਉਹਨਾਂ ਨੂੰ ਕੀ ਤੁਸੀਂ ਹੁਣ ਅਪੀਲ ਕਰਨਾ
ਮੈਂ ਇਲਾ- ਇਲਾਕਾ ਨਿਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ, ਜਿੰਨਾ ਵੀ ਹੋ ਸਕੇ ਇਸ ਅ, ਸਾਡੇ ਕੈਂਪ ਦਾ ਜੋ ਹੈ ਵੱਧ ਤੋਂ ਵੱਧ ਲਾਭ ਲਿਆ ਜਾਵੇ ਤਾਂ ਜੋ ਮਰੀਜ਼ਾਂ ਦੀ ਜੋ ਵੱਧ ਤੋਂ ਵੱਧ ਮਦਦ ਹੋ ਸਕੇ।
ਧੰਨਵਾਦ।
ਧੰਨਵਾਦ ਜੀ।